ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਤੁਹਾਡੀਆਂ ਦੁਆਵਾਂ ਦੇ ਨਾਲ ਬਿਲਕੁਲ ਵਧੀਆ। ਤੁਹਾਨੂੰ ਪਤਾ ਕਿ ਅਸੀਂ ਪਿੰਡ ਆਏ ਸੀ ਔਰ ਪਿੰਡ ਆ ਕੇ ਅਗਮ ਹੋਰੀ ਬਹੁਤ ਸਰਪ੍ਰਾਈਜ਼ਡ ਹੋ ਗਏ ਸੀ ਵੀ ਹਨਾ ਵੀ ਇਹ ਕਿੱਦਾਂ ਆ ਗਏ ਹਨਾ। ਅੱਜ ਹੈਗੀ 6 ਤਰੀਕ ਤੇ ਅੱਜ ਆਪਾਂ ਜਾਣਾ ਹੈ ਜੀ ਡਾਕਟਰ ਦੇ ਅਪਾਇੰਟਮੈਂਟ ਰਾਜਪੁਰੇ, ਤੇ ਆਪਾਂ ਹੁਣ ਇੱਥੋਂ ਨਿਕਲ ਰਹੇ ਹਾਂ ਤੇ ਬਾਹਰੋਂ ਬਾਹਰ ਹੀ ਫਿਰ ਵਾਪਸ ਮੋਹਾਲੀ ਨੂੰ ਚਲੇ ਜਾਵਾਂਗੇ। ਤੇ ਇਬਾਦਤ ਰੈਡੀ ਕਰ ਲਈ ਹੈ ਮੈਂ, ਇਹਦੇ ਮੰਮੀ ਇਹ ਕਰ ਰਹੇ ਨੇ ਬੈਗ ਬੂਗ ਸੈੱਟ ਤੇ ਰੱਖਣ ਵਾਸਤੇ। ਦੇਖੋ ਦੋਨੋਂ ਅਸੀਂ ਰਲ ਮਿਲ ਕੇ ਕੰਮ ਕਰ ਲੈਂਦੇ ਹਾਂ। ਮੈਂ ਇਬਾਦਤ ਨੂੰ ਰੈਡੀ ਕਰਤਾ ਤੇ ਆਪ ਰੈਡੀ ਹੋ ਗਿਆ। ਕਿਰਨ ਥੋੜਾ ਜਿਹੜੀ ਬੈਗ ਬੂਗ ਦੇ ਕੱਪੜੇ ਕੁਪੜੇ ਜੇ ਪੈਕ ਕਰਨੇ ਹੁੰਦੇ ਨੇ, ਉਹ ਸੈਟਿੰਗ ਸ਼ੂਟਿੰਗ ਕਰਨੀ, ਉਹ ਕਿਰਨ ਦਾ ਡਿਪਾਰਟਮੈਂਟ ਹੈ ਨਾ। ਤੇ ਮੰਮੀ ਨਾਲ ਚੱਲੇ ਨੇ ਤੇ ਆਪਾਂ ਚੱਲੀਏ ਪਹਿਲਾਂ ਡੈਂਟਿਸਟ ਕੋਲ, ਫਿਰ ਚੱਲਦੇ ਹਾਂ ਮੋਹਾਲੀ। ਲਓ ਜੀ, ਇਬਾਦਤ ਬਹਿ ਗਈ ਆਪਣੀ ਕੈਰੀ ਕੋਟ ਦੇ ਵਿੱਚ, ਕਿਰਨ ਨੇ ਬੈਗ ਕਰ ਲਏ ਪੈਕ। ਆਹ ਟੰਗ ਲਏ ਜੀ ਸਾਰੇ ਬੈਗ ਬੂਗ ਜੇ। ਆਹ ਇਬਾਦਤ ਦਾ ਛੋਟਾ ਬੈਗ। ਹਾਂਜੀ, ਰੈਡੀ ਹੋ ਜੀ?
ਰੈਡੀ ਆ, ਡਾਇਪਰ ਕੱਢਦਾ ਫਿਰ।
ਲੋ ਜੀ, ਅਸੀਂ ਆ ਗਏ ਵਾਪਸ। ਇਹ ਸੂਟਾਂ ਵਾਲੀਆਂ ਮਾਈਆਂ ਸੂਟ ਸਵਾ ਸਵਾ ਕੇ ਕਮਲੀਆਂ ਹੋਈਆਂ।
ਕਦੋਂ ਸਵਾਏ ਸੂਟ?
ਇਹ ਕਿੰਨੇ ਦੇ ਕੇ ਆਏ ਸੂਟ ਸੀ ਨੂੰ? ਦੋ।
ਨਹੀਂ ਦਿੱਤੇ ਜੀ।
ਓ ਇੱਧਰ ਮੁੱਕ ਰਿਓ, ਇੱਧਰ ਮੁੱਕ ਰਿਓ।
ਉਹ ਤਾਂ ਉਦੋਂ ਹੀ ਦੇਣ ਵਾਲਾ ਸੀ, ਰਹਿ ਗਿਆ ਸੀ ਸੀਵਨ ਤੇ।
ਉਹ ਦਿੱਤਾ ਤਾਂ ਹੈ ਨਾ।
ਟੇਲਰ ਨਹੀਂ ਮਿਲੇ ਉਦੋਂ।
ਕਿਰਨ ਦਾ ਗਲਾ ਹੋਇਆ ਪਿਆ ਖਰਾਬ,
ਬੈਠਾ ਹੋਇਆ ਮੇਰਾ ਗਲਾ ਬੈਠਾ ਹੋਇਆ ਹੈ।
ਇਹਨੂੰ ਖੜਾ ਕਰ ਦੇਣਾ ਪਾਉਣੀ, ਮਾਰ ਮਾਰ ਦੋ ਕੁ ਡੰਡੇ, ਕਿਰਨ ਦਾ ਗਲਾ ਖੜਾ ਕਰ ਦੇਣਾ।
ਹੱਥ ਧੋ ਲਿਆ ਮੇਰਾ।
ਹੱਥ ਧੋ ਕੇ ਚਾਹ ਚੂਹ ਪੀਂਦੇ ਆ ਤੇ ਮੈਂ ਆਪਣੇ ਕੰਮ ਕਰਾਂ। ਮੰਮੀ ਕਹਿੰਦੇ ਮੈਂ ਰੈਸਟ ਕਰਨੀ, ਮੰਮੀ ਰੈਸਟ ਕਰਨਗੇ, ਇਬਾਦਤ ਵੀ ਰੈਸਟ ਕਰੇਗੀ। ਇਬਾਦਤ ਤੇ ਮੰਮੀ ਰੈਸਟ ਕਰਨੀ, ਅਸੀਂ ਦਿਨ ਪੀਣੇ ਚਾਹ। ਲੋ ਜੀ ਲੋ, ਦਾਦੀ ਪੋਤੀ ਇੱਧਰ ਬੈਠ ਗਈਆਂ। ਕਿਰਨ ਨੇ ਚੱਕਤਾ ਉਧਰੋਂ ਸ਼ੀਸ਼ਾ।
ਹਾਲ।
ਮਿੱਠੇ ਦਾ ਮੂੰਹ ਇਧਰ ਨੂੰ ਕਰਨਾ, ਬਾਹਰ ਦੇਖੋ।
ਹਾਂ, ਠੀਕ ਆ, ਵਧੀਆ। ਤੂੰ ਤੇ ਆਉਣਾ ਸੀ, ਆਈ ਨਹੀਂ।
ਇੱਧਰ ਦੇਖੋ,
ਇੱਕ ਮਿੰਟ, ਬਾਹਰ ਦੇਖ ਕੇ ਮਿੱਠਾ
ਕਿੰਨੇ?
ਇਹਨੇ ਕਿੱਥੇ ਦੇਖਣਾ ਬਾਹਰ।
ਦੇਖੂਗੀ।
ਕਿਉਂ?
ਚਲੋ ਮੈਂ ਉੱਧਰ ਜਾ ਰਿਹਾ ਕੰਮ ਕਰਨ, ਕੱਪੜੇ ਕੁਪੜੇ ਚਾਹ ਉੱਥੇ ਦੇ ਦਿਓ ਮੈਨੂੰ, ਕੰਮ ਕਰਨਾ ਜ਼ਰੂਰੀ। ਅੱਜ ਕਿਰਨ ਨੇ ਬਣਾਈ ਸ਼ਿਮਲਾ ਮਿਰਚ ਤੇ ਦਾਲ, ਓਏ ਹੋਏ ਹੋਏ ਬੜਾ ਸਵਾਦ ਆਇਆ। ਕਾਫੀ ਦਿਨਾਂ ਬਾਅਦ ਕਿਰਨ ਦੇ ਹੱਥ ਦੀ ਸਬਜ਼ੀਆਂ ਖਾਧੀਆਂ ਨੇ।
ਮਿਸ ਕੀਤੀ ਮੇਰੇ ਹੱਥ ਦੀ ਸਬਜ਼ੀ।
ਮਿਸ ਕੀਤੀ ਸੀਰੀਅਸਲੀ, ਨਹੀਂ ਤਾਂ ਹੁਣ ਤੱਕ ਮੰਮੀ ਜਾਂ ਭਾਬੀ ਖਵਾਉਂਦੇ ਰਹੇ ਨੇ ਕਿਰਨ ਦੀ।
ਆਲਮੋਸਟ 2 ਮਹੀਨੇ ਹੋਏ ਗਏ ਹੋਣੇ ਆ।
ਹਨਾ ਅੱਜ ਬਣਾਈ ਨਾ ਤੁਸੀਂ ਸਬਜ਼ੀ?
ਇੱਕ ਦਿਨ ਉਦੋਂ ਵੀ ਬਣਾਈ ਸੀ।
ਕੀ ਬਣਾਇਆ ਸੀ ਉਧਰ?
ਮਟਰ ਮਸ਼ਰੂਮ।
ਮਟਰ ਮਸ਼ਰੂਮ, ਉਹ ਵੀ ਬਹੁਤ ਵਧੀਆ ਬਣੇ ਸੀ।
ਹਾਂ, ਗੋਭੀ ਤੇ ਦਾਲ ਮੰਮੀ ਨੇ ਬਣਾਈ, ਮੈਂ ਮਟਰ ਮਸ਼ਰੂਮ ਬਣਾਈ।
ਸਹੀ ਗੱਲ ਏ। ਕਿੱਦਾਂ ਲੱਗ ਰਿਹਾ ਕਿਚਨ ਸਾਂਭ ਕੇ ਦੁਬਾਰਾ?
ਵਧੀਆ ਲੱਗਦਾ।
ਵਧੀਆ ਲੱਗਦਾ ਨਾ?
ਮਤਲਬ ਆਪਣੇ ਕਿਚਨ ਸਾਂਭ ਕੇ ਤਾਂ ਵਧੀਆ ਲੱਗਦਾ, ਕਿਉਂਕਿ ਆਪਣੇ ਅਕੋਰਡਿੰਗ ਹਰ ਇੱਕ ਚੀਜ਼ ਮੈਨੇਜ ਕਰ ਲੈਂਦਾ ਨਾ ਬੰਦਾ। ਪਹਿਲਾਂ ਤਾਂ ਚਲੋ ਮੰਮੀਆਂ ਨੇ, ਭਾਬੀ ਨੇ, ਸਾਰਿਆਂ ਨੇ ਰਲ ਕੇ ਜਦੋਂ ਮਤਲਬ ਆਪਣਾ ਡਿਲੀਵਰੀ ਹੋਈ ਸੀ ਉਦੋਂ ਉਹਨਾਂ ਨੇ ਸਾਂਭਿਆ ਸੀ। ਫਿਰ ਉਹ ਸਾਰਾ ਸਿਸਟਮ ਉਹਨਾਂ ਨੇ ਆਪਣੇ ਅਕੋਰਡਿੰਗ ਭਾਂਡੇ ਕੋਈ ਕਿਤੇ ਵਾੜਤਾ, ਕੋਈ ਕਿਤੇ ਵਾੜਤਾ। ਹੁਣ ਉਹਨੂੰ ਮੈਂ ਆਪਣੇ ਤਰੀਕੇ ਸਾਰਿਆਂ ਨੂੰ ਮੈਨੇਜ ਕਰ ਲਿਆ ਵਾ ਤੇ ਵਧੀਆ ਲੱਗਦਾ।
ਸਹੀ ਗੱਲ ਏ, ਸਹੀ ਗੱਲ ਏ,
ਏਦਾਂ ਹੀ ਰਲ ਮਿਲ ਕੇ ਹੁੰਦਾ ਕੰਮ।
ਰਲ ਮਿਲ ਕੇ ਹੁੰਦਾ, ਸਹੀ ਗੱਲ ਏ।
ਹੂੰ
ਤੇ ਉਹ ਬਾਬਾ ਜੀ ਦੀ ਅਲਮਾਰੀ ਕੱਲ੍ਹ ਸੈਟਿੰਗ ਕਰਾਂਗੇ, ਕਿਉਂਕਿ ਵਿੱਚੇ ਚਲੇ ਗਏ ਸੀ ਪਿੰਡ ਪਿੰਡ ਜਾਣ ਦਾ ਕੋਈ ਵੀ ਪਲਾਨ ਨਹੀਂ ਸੀ, ਅਚਾਨਕ ਬਣਿਆ, ਕਿਰਨ ਨੇ ਤੇ ਮੰਮੀ ਨੇ ਬਣਾ ਲਿਆ।
ਹੂੰ
ਚਲੋ ਮੈਂ ਸਾਥ ਦੇ ਤਾ ਇਹਨਾਂ ਦਾ, ਮੈਂ ਕਿਹਾ ਇਹਨਾਂ ਦਾ ਦਿਲ ਕਰ ਰਿਹਾ ਜਾਣ ਨੂੰ, because ਮੇਰਾ ਜਿਹੜਾ ਕੰਮ ਦਾ ਫਲੋ ਹੈ ਉਹ ਟੁੱਟ ਜਾਂਦਾ ਹੈ ਜਦੋਂ ਹਨਾ 2-3 ਦਿਨ ਕਿਤੇ ਜਾਈਏ। ਹੁਣ ਮੈਂ ਕਿਤੇ ਨਹੀਂ ਜਾਣਾ, ਇਹ ਮਹੀਨਾ ਪੂਰਾ ਕੰਮ ਕਰਨਾ, ਕਿਉਂਕਿ ਕੰਮ ਬਹੁਤ ਸਫਰ ਕਰ ਗਿਆ ਮੇਰਾ, ਇਸੀ ਕਰਕੇ ਬੜਾ ਜ਼ਿਆਦਾ ਦਿੱਕਤ ਆ ਜਾਂਦੀ ਕੰਮ ਨੂੰ ਲੈ ਕੇ। ਸੋ ਹੁਣ ਇੱਥੇ ਹੀ ਆ, ਹੁਣ ਕਿਤੇ ਨਹੀਂ ਜਾਣਾ। ਤੇ ਤੁਹਾਨੂੰ ਥੋੜ੍ਹੀ ਦੇਰ ਤੱਕ ਦਿਖਾਉਂਦੇ ਆ ਇਬਾਦਤ ਦਾ ਜਿਹੜਾ ਝੂਲਾ ਲਿਆਂਦਾ ਹੈ ਨਾ, ਹੁਣ ਇਬਾਦਤ ਨੂੰ ਝੂਲੇ ਸਵਾਵਾਂਗੇ, ਇੰਜੋਏ ਕਰੇਗੀ। ਥੋੜ੍ਹੀ ਜਿਹੀ ਦੇਰ ਪਹਿਲਾਂ ਉੱਠੀ ਹੋਈ ਸੀ, ਉਹਨੂੰ ਦੁੱਧ ਦੁੱਧ ਪਿਲਾ ਕੇ ਉਹ ਫੇਰ ਸੋ ਗਈ। ਤੇ ਰਾਤ ਪੂਰੀ ਜਾਗਣਾ ਉਹਨੇ, ਮੈਨੂੰ ਪਤਾ ਹੈ। ਅਸੀਂ ਮੂਵੀ ਨੀਂਦਾਂ ਪੂਰੀ ਕਰੀ, ਰਾਤ ਨੂੰ ਜਾਗਦੀ ਜਿਵੇਂ ਪਤਾ ਨਹੀਂ ਸ਼ਿਫਟ ਤੇ ਜਾਣਾ ਹੁੰਦਾ ਨਾ ਕਿਤੇ ਜੌਬ ਕਰਨਾ।
ਹੁਣ ਪੂਰੀਆਂ ਨੀਂਦਾਂ ਪੂਰੀਆਂ ਕਰ ਰਹੀ ਆ ਇਸ ਟਾਈਮ। ਮਤਲਬ 9 ਵੱਜ ਗਏ ਆ, 10 ਕੁ ਵਜੇ ਤੱਕ ਉਹਨੇ 10 10:30 ਵਜੇ ਤੱਕ ਆਪਣੀ ਨੀਂਦਾਂ ਪੂਰੀਆਂ ਕਰ ਲੈਣੀਆਂ। 10:30 ਤੋਂ ਦਾ ਪ੍ਰੋਸੈਸ। ਖੰਘ ਆ ਗਈ, ਇੱਕ ਮਿੰਟ।
ਖੰਘ ਲੱਗ ਗਈ ਕਿਰਨ ਨੂੰ ਬਹੁਤ ਬੁਰੀ ਤਰੀਕੇ ਨਾਲ।
ਉਹ ਜਿੱਦਣ ਗੜੇ ਪਏ ਉਸ ਤੋਂ ਅਗਲੇ ਦਿਨ ਮੇਰਾ ਗਲਾ ਖਰਾਬ ਹੋ ਗਿਆ ਸੀ।
ਸਹੀ ਗੱਲ, ਬਹੁਤ ਜ਼ਿਆਦਾ ਠੰਡ ਪਈ ਉਸ ਦਿਨ।
ਤੇ ਨਾ ਹਾਂ, ਫਿਰ 10:30 ਤੋਂ ਲੈ ਕੇ ਇਹਦਾ 2:30 3 ਵਜੇ ਤੱਕ ਇਦਾਂ ਹੀ ਪ੍ਰੋਸੈਸ ਚੱਲਦਾ ਇਹਦੇ ਵਿੱਚ।
ਖੇਡੀਆਂ ਜਾਣੀਆਂ।
ਨੈਪ ਲੈਂਦੀ, ਸੌਂਦੀ ਵੀ ਹੈ ਪਰ ਗੋਦੀ 'ਚ, ਤੇ ਥੱਲੇ ਥੱਲੇ ਲੰਮੇ ਪਾਉਂਦੇ ਫਿਰ ਉੱਠ ਜਾਂਦੀ ਹੈ।
ਸਹੀ ਗੱਲ ਹੈ।
ਚਲੋ ਆਪਾਂ ਵੀ ਉਹਦੇ ਨਾਲ ਸਾਨੂੰ ਵੀ ਹੈਬਿਟ ਪੈ ਗਈ ਦੋਨਾਂ ਨੂੰ ਜਾਗਣ ਦੀ। ਵਧੀਆ ਲੱਗਦਾ, ਬਹੁਤ ਇੰਜੋਏ ਕਰਦੇ ਅਸੀਂ ਆਪਣੀ ਇਬਾਦਤ ਦੇ ਨਾਲ।
ਸਹੀ
ਬਹੁਤ ਪਿਆਰੀ ਬੱਚੀ ਹੈ, ਮਾਸਾ ਪਰੇਸ਼ਾਨ ਨਹੀਂ ਕਰਦੇ ਕਿਸੇ ਮੰਮੀ ਪਾਪਾ ਨੂੰ ਆਪਣੇ ਨੂੰ, ਕਿਸੇ ਨੂੰ ਵੀ ਨਹੀਂ।
ਸਹੀ ਗੱਲ ਹੈ, ਪਰੇਸ਼ਾਨ ਨਹੀਂ ਕਰਦੀ ਬਿਲਕੁਲ ਵੀ, ਇੰਜੋਏ ਕਰਦੀ ਰਹਿੰਦੀ ਹੈ। ਹੁਣ ਬੱਚਾ ਜਾਗਣਾ ਉਹਨੇ ਹਨਾ, ਉਦੋਂ ਇੰਜੋਏ ਕਰਦੇ, ਖੇਡਦੀ ਵੀ ਨਾ ਖੇਡੋ। ਅਸੀਂ ਹੁੰਦੇ ਹਾਂ, ਸਾਨੂੰ ਨੀਂਦ ਆ ਰਹੀ ਹੁੰਦੀ ਕਿਉਂਕਿ ਸਾਰਾ ਦਿਨ ਜਾਗੇ ਹੁੰਦੇ ਆ ਨਾ। ਮੈਂ ਕਿਹਾ ਸਾਨੂੰ ਨੀਂਦ ਆ ਰਹੀ ਹੁੰਦੀ ਬਸ ਕਿਉਂਕਿ ਸਾਰਾ ਦਿਨ ਜਾਗੇ ਹੁੰਦੇ ਆ। ਬਟ ਕੋਈ ਨਹੀਂ, ਹੁਣ ਉਹਦਾ ਹੀਲਾ ਲੱਭ ਲਿਆ ਆਪਾਂ, ਮੂਵੀ ਲਾ ਲਿਆ ਕਰਨੀ ਹੈ। ਜਦੋਂ ਸੋ ਗਈ ਆਪਾਂ ਸੋ ਗਏ, ਜਦੋਂ ਉੱਠ ਗਈ ਮੂਵੀ ਫੇਰ ਲਾ ਲਈ। ਆਹ ਸਕੀਮਾਂ ਚੱਲਣਗੀਆਂ ਹੁਣ। ਚਲੋ ਵੀ ਦੇਖੀ ਮੰਮੀ ਕੀ ਕਰ ਰਹੇ ਨੇ ਅੰਦਰ। ਮੰਮੀ ਜੀ ਕੀ ਕਰ ਰਹੇ ਹੋ ਤੁਸੀਂ?
ਕੁਛ ਨੀ।
ਫੋਨ ਕਰ ਰਹੇ ਹੋ ਕਿਸੇ ਨੂੰ?
ਆਹੋ।
ਕਿਹਦੇ ਨਾਲ ਗੱਲ ਕਰ ਰਹੇ ਸੀ ਪਹਿਲਾਂ?
ਅਗਮ ਦਾ ਆਇਆ, ਪਰਮ ਤੇ ਅਗਮ ਦਾ।
ਅੱਛਾ, ਇਬਾਦਤ ਸੁੱਤੀ ਵੀ ਹੈ।
ਹੂੰ।
ਇਬਾਦਤ ਪਾਪਾ ਵੀਡੀਓ ਕਾਲ ਕਰ ਰਹੇ ਹੋ?
ਬਸ ਸੁੱਤੀ ਪਈ ਆ। ਹਾਂ।
ਅੱਛਾ, ਹਟਦੇ ਨਹੀਂ ਹੈ ਚੂਚੀ ਜੀ।
ਵੀਡੀਓ ਕਾਲ ਅਗਮ ਤੇ ਪਰਮ ਆ ਦੇਖ।
ਅਗਮ ਪਰਮ।
ਹੂੰ।
ਲਓ ਜੀ, ਅਗਲੇ ਦਿਨ ਦੀ ਹੋ ਗਈ ਸ਼ੁਰੂਆਤ, ਦਿਨ ਚੜ੍ਹ ਗਿਆ। ਤੇ ਕੱਲ੍ਹ ਤੁਹਾਨੂੰ ਦੱਸਿਆ ਸੀ ਵੀ ਜਿਹੜੀ ਸਾਡੀ ਇਬਾਦਤ ਦਾ ਇਲੈਕਟ੍ਰੋਨਿਕ ਝੂਲਾ ਹੈ ਉਹ ਬੜੀ ਕਮਾਲ ਦੀ ਚੀਜ਼ ਹੈ। ਇਹ ਜਦੋਂ ਉਹਦੇ ਵਿੱਚ ਸੌਂਦੀ ਹੈ ਤਾਂ ਮਤਲਬ ਸਮਝੋ 2-4 ਘੰਟੇ ਆਰਾਮ ਨਾਲ ਇਹਨੇ ਉੱਠਣਾ, ਕਿਉਂਕਿ ਇਹਨੂੰ ਝੂਲਾ ਆਉਂਦੇ ਰਹਿੰਦੇ ਨੇ, ਝੂਲੇ ਆਉਂਦੇ ਰਹਿੰਦੇ ਨੇ। ਬਹੁਤ ਇੰਜੋਏ ਕਰਦੀ ਹੈ, ਬਹੁਤ ਮਸਤ ਰਹਿੰਦੀ ਹੈ। ਇਹ ਝੂਲੇ ਬਾਰੇ ਤੁਹਾਨੂੰ ਸਾਰਾ ਕੁਝ ਦੱਸਦਾ ਵੀ ਇਹ ਕਿੰਨੇ ਦਾ ਹੈ ਤੇ ਕਿਵੇਂ ਆਪਰੇਟ ਹੁੰਦਾ ਹੈ ਤੇ ਕਿੱਥੋਂ ਕਿੱਥੋਂ ਮਿਲ ਸਕਦਾ ਹੈ। ਆਹ ਹੈ ਜੀ ਝੂਲਾ ਸਾਡੀ ਇਬਾਦਤ ਦਾ, ਦੇਖੋ ਇਹ ਆਪਣੇ ਆਪ ਝੂਲਦਾ ਹੈ, ਉਹ ਲੱਗੀ ਤਾਰ ਹਨਾ, ਤੇ ਇਹਦੇ ਵਿੱਚ ਇਹਦਾ ਰਿਮੋਟ ਵੀ ਬਣਿਆ ਹੁੰਦਾ, ਆਪਣੇ ਆਪ ਇਹਦੀ ਸਪੀਡ ਸੈੱਟ ਕਰ ਸਕਦੇ ਹਾਂ ਆਪਾਂ ਵੀ ਕਿੰਨੀ ਕਰਨੀ ਹੈ। ਆਰਾਮ ਨਾਲ ਝੂਲਦਾ ਰਹਿੰਦਾ, ਦੇਖੋ ਕਿਵੇਂ ਮਸਤ ਹੋ ਕੇ ਪਈ ਹੈ, ਕੁੱਕੀ ਨੀਂਦ ਸੁੱਤੀ ਹੈ ਮੇਰੀ ਜਾਨ ਬੇਬੀ।
ਕਿਵੇਂ ਮਸਤ ਹੋ ਕੇ ਸੁੱਤੀ ਹੈ, ਨਿੱਘ ਵਿੱਚ ਪਈ ਹੈ ਹਨਾ ਆਰਾਮ ਦੇ ਨਾਲ। ਇਹਦਾ ਰਿਮੋਟ ਥੱਲੇ ਗਿਰ ਗਿਆ ਮੈਨੂੰ ਲੱਗਦਾ। ਇੱਥੇ ਦੇ ਬਟਨ ਬਣੇ ਹੋਏ ਨੇ, ਇਹਦੀ ਲੈਵਲ, ਸਪੀਡ, ਮਿਊਜ਼ਿਕ ਸਭ ਕੁਝ ਚੱਲ ਜਾਂਦਾ, ਮਿਊਜ਼ਿਕ ਵੀ ਚੱਲ ਜਾਂਦਾ ਤੇ ਆਰਾਮ ਨਾਲ ਸੁੱਤਾ ਰਹਿੰਦਾ। ਹੁਣ ਇਹਨੇ ਸੁੱਤੇ ਰਹਿਣਾ। ਹੁਣ ਇਹਦਾ ਨੈਪੀ ਚੇਂਜ ਕੀਤਾ ਤੇ ਇਹਨੇ ਦੁੱਧ ਵੀ ਪੀ ਲਿਆ। ਹੁਣ ਇਹ ਆਰਾਮ ਦੇ ਨਾਲ 2-3 ਘੰਟੇ ਆਰਾਮ ਨਾਲ ਸੁੱਤੇ ਰਹਿਣਾ। ਇੰਨੇ 'ਚ ਆਪਾਂ ਕੰਮ ਕੁਮ ਕਰ ਲੈਣਾ। ਕਿਰਨ ਨੇ ਆਪਣਾ, ਮੈਂ ਆਪਣਾ, ਮੰਮੀ ਆਪਣਾ, ਤਿੰਨੋਂ ਆਪਣੇ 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 ਕੰਮ ਲੱਗ ਗਏ। ਬਟ ਇਹ this is seriously, ਇਹਨੂੰ ਲੈ ਕੇ ਅਸੀਂ ਸੈਟੀਸਫਾਈਡ ਹਾਂ because ਇਹ ਵਧੀਆ ਹੈ। ਸਾਨੂੰ ਸਹੀ ਦੱਸਾਂ, ਪਾਪਾ ਕਹਿੰਦੇ ਵੀ ਚਲੋ ਇਹਦਾ ਝੂਲਾ ਲੈ ਕੇ ਆਉਂਦੇ ਹਾਂ ਹਨਾ। ਤੇ ਪਾਪਾ ਨੂੰ ਤਾਂ ਪਤਾ ਸੀ ਕਿਉਂਕਿ ਅਸੀਂ ਕਹਿੰਦੇ ਸੀ ਵੀ ਇਹਦਾ ਝੂਲਾ ਲੈਣਾ, ਤੇ ਪਾਪਾ ਨੇ ਸੁਣਿਆ ਵੀ ਇਹਦਾ ਝੂਲਾ ਲੈਣਾ। ਪਾਪਾ ਕਹਿੰਦੇ ਚਲੋ ਇਹਦਾ ਝੂਲਾ ਲੈ ਕੇ ਆਈਏ ਹਨਾ। ਪਰ ਆਪਾਂ ਜਦੋਂ ਗਏ ਲੈਣ, ਇੱਕ ਇਹ ਸੀ, ਇੱਕ ਹੋਰ ਸਾਨੂੰ ਪਸੰਦ ਆਇਆ, ਪਰ ਇਹ ਜ਼ਿਆਦਾ ਵਧੀਆ ਲੱਗਿਆ ਨਾ ਕਿਉਂਕਿ ਇਹ ਨਾ ਖਿਲਰਿਆ ਹੋਇਆ ਨਹੀਂ ਉਹ, ਬਾਕੀ ਨਾ ਖਿਲਰੇ ਖਿਲਰੇ ਜ਼ਿਆਦਾ ਹੁੰਦੇ ਨੇ। ਇਹਨੂੰ ਈਜ਼ੀ ਟੂ ਡਰੈਗ ਕਰਕੇ ਆਪਾਂ ਲੋਬੀ ਲੂਬੀ 'ਚ ਵੀ ਲੈ ਜਾ ਸਕਦੇ ਹਨਾ। ਇਹ ਹੈ ਜੀ ਪੂਰਾ ਆਪਣਾ 9600 ਰੁਪਏ ਦਾ, 9600 ਰੁਪਏ ਦਾ ਆਇਆ। ਮੈਂ 10,000 ਹੀ ਮੰਨ ਲਓ, 10,000 ਰੁਪਏ ਦਾ ਝੂਲਾ ਇਹ। ਤੇ ਕੰਪਲੀਟ ਇਹਦੀ 6 ਮਹੀਨੇ ਦੀ ਗਾਰੰਟੀ ਵਾਰੰਟੀ ਵੀ ਹੁੰਦੀ ਹੈ। ਤੇ ਇਹ 25 ਕਿਲੋ ਤੱਕ ਦਾ ਭਾਰ ਬੱਚੇ ਦਾ ਚੱਕ ਲੈਂਦਾ। ਹੁਣ 25 ਕਿਲੋ ਬਹੁਤ ਹੁੰਦਾ, ਇਹਨੇ ਕਿਤੇ 25 ਕਿਲੋ ਦੀ ਹੋਣੀ ਥੋੜ੍ਹੀ ਹੋ ਜਾਣਾ। ਮਤਲਬ ਆਰਾਮ ਨਾਲ ਆਪਾਂ ਜੇ ਗੱਲ ਕਰੀਏ 2 ਸਾਲ ਤੱਕ ਚੱਲਦਾ ਹੈ। ਤੇ ਬਟ ਇਹਦੇ ਦਾ ਇੱਕ ਫਾਇਦਾ ਕਿ ਬੱਚਾ ਜਦੋਂ ਮੰਨ ਲਓ ਪੇਰੈਂਟਸ ਨੇ ਕੰਮ ਕਰਨਾ, ਮਦਰ ਨੇ ਕੰਮ ਕਰਨਾ ਕਿਚਨ ਦੇ ਵਿੱਚ ਜਾਂ ਬਾਹਰ ਹੈ ਨਾ, ਬੱਚੇ ਨੂੰ ਝੂਲੇ 'ਚ ਪਾ ਕੇ ਆਪਾਂ ਸਵਾ ਦਈਏ ਤਾਂ ਝੂਲਦਾ ਰਹਿੰਦਾ, ਆਪਣੇ ਟਾਈਮਿੰਗ ਲੱਗ ਜਾਂਦੇ ਨੇ ਤੇ ਬੱਚੇ ਦਾ ਬੈੱਡ ਤੋਂ ਗਿਰਨ ਦਾ ਖਤਰਾ ਵੀ ਘੱਟ ਜਾਂਦਾ। ਕਿਉਂਕਿ ਜਦੋਂ ਆਪਾਂ ਬੈੱਡ ਤੋਂ ਸਵਾ ਕੇ ਜਾਂਦੇ ਹਾਂ, ਆਪਾਂ ਨੂੰ ਇਹ ਹੁੰਦਾ ਜਦੋਂ ਬੱਚਾ ਘੁੰਮਣ ਲੱਗ ਜਾਂਦਾ ਵੀ ਬੈੱਡ ਤੋਂ ਗਿਰ ਸਕਦਾ, ਫਿਰ ਉਹ ਘੱਟ ਜਾਂਦਾ ਥੋੜ੍ਹਾ ਖਤਰਾ ਉਹਦਾ। ਤੇ ਇਸ ਕਰਕੇ ਝੂਲੇ ਦੇ ਵਿੱਚ ਆਰਾਮ ਨਾਲ ਮਤਲਬ ਰਿਲੈਕਸ ਹੋ ਕੇ ਆਪਾਂ ਕੰਮ ਕਰ ਸਕਦੇ ਹਾਂ। ਆਪਣੇ ਵਾਸਤੇ ਵੀ ਫਾਇਦਾ ਹੈ ਤੇ ਕਾਕੇ ਵਾਸਤੇ ਵੀ ਫਾਇਦਾ ਹੈ। ਮੈਨੂੰ ਵਧੀਆ ਲੱਗਿਆ। ਹੁਣ ਇਹਨੂੰ ਆਪਾਂ ਬਾਹਰ ਲੈ ਜਾਣਾ ਲੋਬੀ 'ਚ ਉੱਥੇ, ਤੇ ਉਹ ਉੱਥੇ ਸੁੱਤੀ ਰਹੂਗੀ ਆਰਾਮ ਦੇ ਨਾਲ। ਇਹ ਜਿਹੜੀ ਇਹਦੀ ਬਿਲਡ ਕੁਆਲਿਟੀ ਦੀ ਗੱਲ ਕਰਾਂ, ਪੂਰਾ ਪੂਰਾ ਲੋਹਾ ਹੈ, ਸਟਰੋਂਗ ਲੋਹਾ ਹੈ। ਇਹ ਨਹੀਂ ਗਾ ਵੀ ਕੋਈ ਪੈਪ ਨੇ ਫਿਸੜ ਜੇ, ਸਟਰੋਂਗ ਹੈ ਲੋਹਾ ਇਹ। ਤੇ ਇਹਦਾ ਰਿਮੋਟ ਬਹੁਤ ਬੇਸਿਕ ਜਿਹਾ ਆ। ਸਪੀਡ ਦੇ 1 ਨੰਬਰ, 2 ਨੰਬਰ, 3 ਨੰਬਰ, 4, 5 ਨੰਬਰ ਸਪੀਡ ਹੈ। ਤੇ ਤੁਸੀਂ ਕਿੰਨੇ ਟਾਈਮ ਦੀ ਝੂਲਾ ਚਲਾਉਣਾ ਹੈ, 15 ਮਿੰਟ, ਅੱਧਾ ਘੰਟਾ ਜਾਂ 1 ਘੰਟਾ ਹੈ ਨਾ। ਮਿਊਜ਼ਿਕ ਅਲੱਗ-ਅਲੱਗ ਤਰ੍ਹਾਂ ਦੇ ਨੇ ਮਿਊਜ਼ਿਕ ਨੇ ਇਹਦੇ 'ਚ। ਇਹਦੀ ਮਿਊਜ਼ਿਕ ਦੀ ਆਵਾਜ਼ ਘੱਟ ਵੱਧ ਕਰ ਸਕਦੇ ਹਾਂ। ਤੇ ਆ ਚਿੜੀਆਂ, ਨੇਚਰ ਦੀ ਆਵਾਜ਼, ਪਾਣੀ ਦੀ ਆਵਾਜ਼, ਚਿੜੀਆਂ ਦੀ ਆਵਾਜ਼ ਇੱਥੋਂ ਉਹ ਕਰ ਸਕਦੇ ਹਾਂ, ਨੇਚਰ ਸਾਊਂਡਸ। ਬਟ ਇਹਦੀ ਹਾਲੇ ਲੋੜ ਨਹੀਂ ਪੈਂਦੀ ਕਿਉਂਕਿ ਜੋ ਸੁੱਤੀ ਵੀ ਇਹਨਾਂ ਸੌ ਲੈਣ ਦੀ। ਹੁਣ ਚਲੀਏ ਇਹਨੂੰ ਇਬਾਦਤ ਨੂੰ ਸੌਣ ਦਈਏ, ਮੈਂ ਚੱਲਾਂ ਬਾਹਰ। ਇੱਧਰ ਸੱਸਾਂ ਨੂੰਹਾਂ ਲੱਗੀਆਂ ਹੋਈਆਂ ਨੇ ਕਿਚਨ ਦੇ ਵਿੱਚ। ਬੱਲੇ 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 ਬੱਲੇ, ਕੀ ਬਣਾਉਣ ਡਏ ਹੋ?
ਪਰੌਂਠੇ,
ਕਿਹੜੇ ਪਰੌਂਠੇ ਬਣਾ ਰਹੇ ਹੋ?
ਲੱਛਾ ਪਰੌਂਠਾ।
ਓਏ ਚੱਕ ਦੇ ਢੋਲੀਆ, Lache pranthe ਬਣਾਏ ਮੇਰੀ ਮਾਂ ਨੇ।
ਹੂੰ।
ਵਾਹ ਜੀ ਵਾਹ। ਆਹੋ ਸਹੀ ਗੱਲ ਹੈ, ਚਾਹ ਵੀ ਬਣਾ ਲਓ ਨਾਲ ਫਿਰ ਹੈ ਨਾ ਫਟਾਫਟ। ਮੈਂ ਚਾਹ ਨਹੀਂ ਪੀਤੀ ਸਵੇਰ ਦੀ।
ਹਾਂ,
ਰਾਤ ਦੇ ਬਾਅਦ ਨੂੰ ਮੰਮੀ 2 ਵਜੇ ਸੁੱਤੀ, ਬਸ 2 ਵਜੇ ਸੁੱਤੀ ਹੈ ਤੇ 4:30 ਫਿਰ ਉੱਠ ਖੜੀ ਹੈ, ਫਿਰ 5:30 ਸੁੱਤੀ ਹੈ।
ਕਿਉਂ ਹਰ ਰਾਤ?
ਹੁਣ ਇਹਨੇ ਸੋਣਾ ਵਧੀਆ, ਕੂਕ ਸੋਣਾ ਇਹਨੇ
ਉਹੀ ਨਾ, ਫਿਰ ਦਿਨੇ ਸੁੱਤੀ ਨੇ, ਰਾਤ ਨੂੰ ਤਾਂ ਹੀ ਨਹੀਂ ਸੌਂਦੀ।
ਰਾਤ ਨੂੰ। ਉਹ ਕਹਿੰਦੀ ਮੈਨੂੰ ਖੇਡੋ। ਕਿਰਨ ਹੋ ਗਈ ਰਾਤੀ ਬਿਮਾਰ, ਜ਼ੁਕਾਮ ਤੇ ਲੱਗ ਗਿਆ ਗਲਾ ਖਰਾਬ।
ਹੂੰ। ਹੂੰ।
ਮੈਂ ਉਠਾਇਆ ਨਹੀਂ ਕਿਰਨ ਨੂੰ, ਮੈਂ ਤੇ ਫਿਰ ਦੋਨੋਂ ਪਿਓ ਧੀ ਲੱਗੇ ਰਹੇ ਖੇਡਣ।
ਅੱਛਾ।
ਹੋਰ ਅਸੀਂ ਦੋਨੋਂ ਖੇਡੀਆਂ ਖੁੱਡੀਆਂ ਕਰਕੇ ਨਾ ਮੈਨੂੰ ਨੀਂਦ ਆਵੇ, ਝੂਲੇ ਆਣ ਨੀਂਦ ਤੇ ਉਹ ਹੱਸੇ ਵੀ ਸੋ ਖੇਡ ਮੇਰੇ ਨਾਲ। ਆਪਣੇ ਆਪ ਖੇਡਣ ਦਈਏ ਤਾਂ ਮੈਨੂੰ ਪਤਾ ਕੀ ਹੋ ਜਾਂਦਾ ਕਈ ਵਾਰ ਨਾ, ਉਹ ਜਿਵੇਂ ਦੁੱਧ ਕੱਢ ਦਿੰਦੀ ਏ ਹਨਾ, ਹੁਣ ਰਾਤੀ ਇੱਕੋ ਦਮ ਛਿੜ ਗਈ, ਖੇਡਦੀ ਖੇਡਦੀ ਨਾ ਛਿੜ ਗਈ, ਪਤਾ ਨਹੀਂ ਕਿਉਂ ਉਹਨੂੰ ਉਸਨੇ ਦੁੱਧ ਪਿਲਾਓ ਮੈਨੂੰ, ਸ਼ਾਇਦ ਮੈਂ ਬਹੁਤ ਥੱਕ ਗਿਆ ਹਾਂ ਖੇਡ ਕੇ।
ਹੂੰ। ਹੂੰ। ਹੂੰ।
ਫਿਰ ਮੈਂ ਮਜਬੂਰੀ 'ਚ ਕਿਰਨ ਨੂੰ ਉਠਾਇਆ। ਉਸ ਟਾਈਮ ਸੀ 1:45 ਵਜੇ ਦਾ ਟਾਈਮ ਸੀ।
ਹੂੰ। ਅੱਛਾ।
15 ਮਿੰਟ ਉਹਨੇ ਮਤਲਬ ਦੁੱਧ ਵਗੈਰਾ ਪੀ ਕੇ ਤੇ ਫਿਰ ਸੋ ਗਈ ਨਾਲ ਦੀ ਨਾਲ।
ਹੂੰ।
ਮੈਂ ਚੱਲ ਵਧੀਆ ਸੋ ਤਾਂ ਗਈ ਹਨਾ।
ਉਦੋਂ ਦੀ ਹੁਣ ਉੱਠੀ ਹੈ?
ਹਾਂ, ਉਦੋਂ ਦੀ ਨਹੀਂ ਉਦੋਂ ਦੀ ਫਿਰ ਉੱਠੀ 4:30, 4:30 ਉੱਠ ਕੇ ਫਿਰ ਕਿਰਨ ਕੋਲ ਸੋਏ ਨਾ,
ਹੂੰ। ਅੱਛਾ। ਹੂੰ।
ਦੁੱਧ ਪੀਣ ਵਾਸਤੇ ਉੱਠੀ, ਸੋਵੇਂ ਨਾ, 5:30 ਵੱਜ ਗਏ, ਸੋਵੇਂ ਨਾ।
5:30 ਵੱਜ ਕੇ ਸੋਏ ਨਾ। ਫਿਰ ਕਿਰਨ ਨੇ ਮੈਨੂੰ ਉਠਾਇਆ, ਕਹਿੰਦੇ ਵੀ ਉੱਠੋ।
ਹੂੰ।
ਫਿਰ ਮੈਂ ਉੱਠ ਕੇ ਉਹਨੂੰ ਸਵਾਤਾ, ਫਿਰ ਸੋ ਗਈ ਮੈਡਮ, ਫਿਰ ਸੋ ਗਈ।
ਹੂੰ।
ਹੁਣ ਇਹਨੇ ਸੋਣਾ ਹੀ ਆ।
ਹੁਣ ਸੋਣਾ ਹੀ ਹੈ,
ਹੁਣ ਸੋਊਗੀ।
ਇਹਦੇ ਬਾਅਦ ਰਾਤ ਪੈ ਗਈ ਹੁਣ।
ਇਹਦੇ ਵਾਸਤੇ ਰਾਤ ਪੈ ਗਈ ਹੈ।
ਆਹੋ, ਅਮਰੀਕਾ ਬਣਾਈ ਪਈ ਹੈ।
ਸਹੀ ਗੱਲ ਹੈ, ਹਾਂ ਸਹੀ ਗੱਲ ਹੈ, ਅਮਰੀਕਾ ਬਣਾਈ ਵੀ ਇੱਥੇ ਹੀ ਇਹ। ਯਾਰ ਬਾਹਲਾ ਹੀ ਘੈਂਟ ਮੰਮੀ, ਇਹ ਬਹੁਤ ਜ਼ਿਆਦਾ ਵਧੀਆ ਬਣਿਆ।
ਹਾਂ।
ਇਹ ਨਹੀਂ ਮੈਂ ਤੂੰ ਹੀ ਤਾਰੀਫ ਕਰੀ ਜਾਂਦਾ, ਜਿਵੇਂ ਖਸਤਾ ਜਿਹਾ ਰੜਿਆ ਜਿਹਾ ਨਹੀਂ ਹੁੰਦਾ ਪ੍ਰੋਪਰ।
ਆਹੋ, ਫਿਰ ਕਹਿੰਦਾ ਬੰਦਾ ਰੋਜ਼ ਬਣਾਈ ਚੱਲੇ।
ਸਹੀ ਗੱਲ ਏ, ਰੋਜ਼ ਹੀ ਖਾਵਾਂਗਾ ਮੰਮੀ ਦੇ ਹੱਥ ਦੇ। ਆਹੋ ਆਹੋ, ਜਿੰਨੇ ਦਿਨ ਮੰਮੀ ਤੇਰੇ ਕਿਵੇਂ
ਤੇਰੇ। ਮੰਮੀ ਨੇ ਮੋਟਾ ਕਰਕੇ ਤੁਰ ਜਾਣਾ, ਬਾਅਦ ਚ ਜਿੰਨਾ ਚਿਰ ਮੰਮੀ ਨੇ ਬਾਹਰ ਰਹਿਣਾ ਓਨਾ ਚਿਰ ਅਸੀਂ ਪਤਲੇ ਹੋਣ ਤੇ ਜ਼ੋਰ ਦੇਣਾ।
ਹੂੰ ਸਹੀ ਗੱਲ ਹੈ, ਮੰਮੀ ਨੇ ਮੋਟਾ ਕਰ ਦੇਣਾ, ਫਿਰ ਬਾਅਦ ਚ ਐਕਸਰਸਾਈਜ਼ਾਂ ਕਰਦੇ ਫਿਰਾਂਗੇ। ਸਹੀ ਹੈ, ਸਹੀ ਹੈ। ਬਹੁਤ ਟੇਸਟੀ ਮੰਮੀ, ਬਹੁਤ ਜ਼ਿਆਦਾ ਟੇਸਟੀ ਬਣਿਆ। ਕਿਰਨ ਮੈਨੂੰ ਪਾਣੀ ਦੇ ਦਿਓ।
ਇਹ ਕਿ ਨਹੀਂ
ਹੂੰ ਹਾਏ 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 ਹਾਏ, ਮੰਮੀ ਸਿਰਾ ਕਰਾਈ ਫਿਰਦੇ ਹੋ ਅੱਜ।
ਹੂੰ। ਮੰਮੀ ਬਸ ਦੋ ਹੀ ਖਾਣੇ। ਹੂੰ।
ਕਿੱਦਾਂ ਦੀ? ਬਿਲਕੁਲ ਸਹੀ ਦੱਸਣਾ।
ਸਹੀ ਆ, ਬਹੁਤ ਜ਼ਿਆਦਾ ਸਵਾਦ, ਕ੍ਰਿਸਪੀਨੈਸ ਬੜੀ ਆ ਇਹਦੀ।
ਇਹ ਕ੍ਰਿਸਪੀਨੈਸ ਤੁਹਾਡੇ ਤੋਂ ਕਿਉਂ ਨਹੀਂ ਆਉਂਦੀ ਯਾਰ?
ਹੂੰ।
ਹੈਂ, ਬਣਾਇਆ ਕਰੋ ਯਾਰ ਐਵੇਂ ਦੇ ਕ੍ਰਿਸਪੀ।
ਪਤਾ ਨਹੀਂ।
ਭਾਬੀ ਨੇ ਵੀ, ਭਾਬੀ ਨਹੀਂ ਬਣਾ ਪਾਉਂਦੇ ਇਦਾਂ ਦੇ ਕ੍ਰਿਸਪੀ ਮੰਮੀ।
ਹੂੰ। ਹੂੰ।
ਹਾਂ, ਤੇ ਬਬਲੂ ਕਹਿੰਦਾ ਨਾ ਤੁਸੀਂ ਬਣਾਓ ਮੰਮੀ।
ਸਹੀ ਗੱਲ ਏ,
ਟੇਸਟ ਆਉਂਦਾ ਨਾ ਹਰ ਇੱਕ ਦਾ ਵੱਖਰਾ ਵੱਖਰਾ।
ਹਰੇਕ ਦੇ ਆਪਣੇ ਆਪਣੇ ਹੱਥ ਦਾ ਟੇਸਟ ਏ।
ਹੂੰ। ਹੂੰ।
ਇਹ ਕ੍ਰਿਸਪੀ ਏ, ਦੇਖ ਲਓ, ਸਮਾਨ ਤਾਂ ਉਹੀ ਵਰਤ ਰਹੇ ਆਪਾਂ, ਹਨਾ?
ਹੂੰ। ਸਹੀ ਆ।
ਇਹ ਦੇਸੀ ਘਿਓ ਦੇ ਨੇ ਹਨਾ?
ਹਾਂ, ਦੂਜਾ ਘਿਓ ਵਰਤਦੇ ਨੀ ਆਪਾਂ।
ਉਹ ਆਪਾਂ ਤਾਂ ਵਰਤ ਰਹੇ। ਮੰਮੀ ਦੇਖੋ ਦੇਸੀ ਘਿਓ ਨੇ ਕਿੰਨਾ ਕ੍ਰਿਸਪੀ ਕਰ ਰੱਖੇ ਨੇ, ਜਦ ਕਿ ਦੇਸੀ ਘਿਓ ਨਾਲ ਕ੍ਰਿਸਪੀ ਕਰਦਾ ਨਹੀਂ ਹੈ।
ਹੂੰ।
ਬਾਕੀ ਮੈਨੂੰ ਪਤਾ ਨਹੀਂ ਵੈਸੇ, ਐਵੇਂ ਕਮੈਂਟਸ ਵਿੱਚ ਮੇਰੀਆਂ ਭੈਣਾਂ ਤੇ ਦੱਸਣ ਲੱਗ ਜਾਣ ਵੀ ਹੋ ਜਾਂਦੇ ਨੇ।
ਹਾਂ।
ਚਾਹ ਪੀਂਦੇ ਆ ਬੈਠ ਕੇ ਸਾਰੇ ਜਣੇ, ਮੰਮੀ ਵੀ ਰੋਟੀ ਖਾ ਲੈਣ। ਓਹ ਹੋ ਹੋ, ਕਿਰਨ ਨੇ ਅੱਜ ਮੈਨੂੰ ਪਰਫਿਊਮ ਲਵਾਤਾ, ਕਿਹੜਾ? ਬੈਲਾ ਰੇਟਾ ਦਾ।
ਐਵੇਂ ਐਵੇਂ ਲੱਗੀ ਜਾ।
ਮੈਂ ਵੀ ਇੱਕ ਦਿਨ ਲਾਇਆ, ਬੜੇ ਚਿਰ ਬਾਅਦ ਲਾਇਆ ਮੈਂ, ਮਤਲਬ ਪ੍ਰੈਗਨੈਂਸੀ ਤੋਂ ਬਾਅਦ ਬੜੇ ਟਾਈਮ ਬਾਅਦ।
ਬੜਾ ਸਹੀ ਗੱਲ ਹੈ। ਮੈਨੂੰ ਅੱਜ ਐਵੇਂ ਖੁਸ਼ਬੂ ਜੀ ਅਜੀਬ ਅਜੀਬ ਜੀ ਆਈ ਜਾ ਰਹੀ, ਮਤਲਬ ਅੱਛੀ ਆ ਰਹੀ ਹੈ, ਡਿਫਰੈਂਟ ਜਿਹੀ ਖੁਸ਼ਬੂ ਆਈ ਜਾ ਰਹੀ ਮੈਨੂੰ, ਹੈਨਾ?
ਯੂਕੇ ਦੀ ਯਾਦ ਆ ਰਹੀ ਹੈ।
ਯੂਕੇ ਦੀ ਯਾਦ ਆ ਰਹੀ, ਯੂਕੇ ਗਏ ਸੀ ਉਦੋਂ ਲਾਇਆ ਸੀ ਮੈਂ ਲਾਸਟ ਟਾਈਮ ਵੈਲਵੇਟਾ।
ਵਧੀਆ ਪਰਫਿਊਮ ਸੀ ਇਹ। ਸਸਤੇ ਨੇ, ਮਹਿੰਗੇ ਨਹੀਂ ਹੈ, ਬਹੁਤ ਸਸਤੇ ਪਰਫਿਊਮ ਨੇ, ਪਰ ਮੇਰੇ ਵਾਲਾ ਤਾਂ ਖਤਮ ਹੀ ਹੋ ਗਿਆ। ਇਹ ਬੜੀ ਸੋਹਣੀ ਖੁਸ਼ਬੂ ਸੀ ਉਹਦੀ।
ਯਾ
ਤੇ ਤੁਹਾਡੇ ਵਾਲਾ ਲਾਇਆ ਮੈਂ।
ਮੈਨੂੰ ਤਾਂ ਪਤਾ ਨਹੀਂ, ਤੁਸੀਂ ਲੈ ਕੇ ਆਉਂਦੇ ਹੋ, ਮਹਿੰਗਾ ਹੈ, ਸਸਤਾ ਹੈ, ਕਿਹੜਾ ਲਿਆਉਣਾ ਕਿਹੜਾ ਨਹੀਂ, ਮੈਨੂੰ ਕੁਝ ਨਹੀਂ ਪਤਾ ਇਹਨਾਂ ਚੀਜ਼ਾਂ ਬਾਰੇ। ਮੈਨੂੰ ਤਾਂ ਪਰਫਿਊਮ ਮਿਲ ਜਾਂਦਾ, ਪਤਾ ਠੋਕ ਲੈਂਦੇ ਹਾਂ। ਸਹੀ ਹੈ ਕਿ ਨਹੀਂ? ਲੈ ਹੁਣ ਕਿਰਨ, ਅੱਜ ਆ ਅਲਮਾਰੀ ਦਾ ਵੀ ਆਪਾਂ ਸਿਸਟਮ ਬਣਾਉਣਾ ਹੈ।
ਸਹੀ ਗੱਲ ਹੈ। ਇਹਨੂੰ ਅੰਦਰ ਕਰ ਦੇਣਾ ਵਾ।
ਅੰਦਰ ਕਰਦੇ ਹਾਂ, ਪਹਿਲਾਂ ਐਂ ਕਰਦੇ ਹਾਂ ਨਾ, ਇਹਦੇ ਜਿਹੜੇ ਲੈਮੀਨੇਸ਼ਨਾਂ ਚੜੀਆਂ ਸੀ ਨਾ, ਉਹ ਉਤਾਰੀਏ।
ਹਾਂ।
ਇਹਦੇ ਕਈ ਬੋਰਡਸ ਨੂੰ ਨਾ ਲੈਮੀਨੇਸ਼ਨ ਵਾਲੇ ਉਤਰੀਆਂ ਨਹੀਂ, ਉੱਪਰੋਂ ਤੇ ਥੱਲੋਂ ਉਤਾਰ ਬਾਹਰ ਪਾਪਾ ਨੇ ਤੇ ਮੈਂ ਉਤਾਰ ਦਿੱਤੀਆਂ ਸੀ। ਦੋ ਡੱਬੇ ਪਏ ਨੇ ਜਿਹਦੀ ਲੈਮੀਨੇਸ਼ਨ ਉਤਰਨ ਵਾਲੀ ਹੈ। ਫਿਰ ਇਹਦੀ ਅੰਦਰ ਜਗ੍ਹਾ ਬਣਾਉਂਦੇ ਆ ਪ੍ਰੋਪਰਲੀ, ਹਨਾ? ਤੇ ਜਿਹੜੇ ਪੁਰਾਣਾ ਮੰਦਿਰ ਹੈ ਉਹਨੂੰ ਉਤਾਰਨਾ ਪੈਣਾ,
ਹੂੰ।
ਕਿ ਉਹਨੂੰ ਬਾਅਦ ਚ ਉਤਾਰਦੇ ਆ। ਪਹਿਲਾਂ ਇਹਦੇ ਵਾਸਤੇ ਰੁਮਾਲਾ ਸਾਹਿਬ ਲਿਆ ਕੇ ਨਾ ਥੱਲੇ ਵਾਸਤੇ ਇਹਦੀ ਜਿਹੜੀ ਸਲੈਬਾਂ ਨੇ ਉੱਥੇ ਰੱਖੀ ਹੈ ਪਿੰਡੋਂ।
ਉਹ ਮੈਂ ਉੱਥੋਂ ਲਿਆਉਂ ਪਿੰਡੋਂ। ਆਹੋ, ਰੁਮਾਲਾ।
ਠੀਕ ਠੀਕ ਹੈ ਮੰਮੀ। ਉਹ ਜਦੋਂ ਰੁਮਾਲਾ ਸਾਹਿਬ ਵਿਛਾ ਕੇ ਫੇਰ ਹੀ ਬਾਬਾ ਜੀ ਨੂੰ ਬੱਚਾ ਰੱਖਾਂਗੇ ਆਪਾਂ ਉਦੋਂ ਹੀ, ਹਨਾ?
ਹੂੰ।
ਲਓ ਜੀ, ਕਿਰਨ ਦੀਆਂ ਲਿਆਂਦੀਆਂ ਦਵਾਈਆਂ। ਕਿਰਨ ਆ ਜਾਓ, ਹਨੀ ਡਸਟ ਸਿਰਪ ਪੀਓ, ਨਾਲ ਕੋਈ ਆ ਦੋ ਤਿੰਨ ਗੋਲੀਆਂ ਹੋਰ ਨੇ ਜ਼ੁਕਾਮ।
ਹਨੀ ਲਿਆਇਆ ਹਨੀ।
ਹਨੀ ਐਂਟੀਬਾਇਓਟਿਕ ਨੇ ਤੇ ਹਨੀ ਡਸਟ ਸਿਰਪ ਹੈ, ਹਨੀ ਸਿਰਪ। ਚਾਹ ਪੀਣੀ ਹੈ? ਅੱਜ ਮੈਂ ਸੋਫੇ ਤੇ ਬਹਿੰਦੇ ਆ ਆਪਾਂ, ਕਾਹਨੂੰ ਨਜ਼ਾਰੇ ਨਾਲ ਬਹਿੰਦੇ ਹਾਂ, ਤੇ ਗੇਮ ਖੇਡਦੇ ਆ ਜੋ।
ਮੈਂ ਨਹੀਂ ਖੇਡਦੀ ਗੇਮ, ਮੈਂ ਗੇਮ ਖੇਡਾਂਗੀ।
ਪਾਪਾ ਆ ਜਾਂਦੇ ਤਾਂ ਆ ਹੀ ਜਾਂਦੇ ਨਾ, ਪਾਪਾ ਉੱਥੇ ਰਹਿ ਗਏ ਨੇ।
ਪਾਪਾ ਨਹੀਂ ਆਉਂਦੇ, ਪਰ ਪਾਪਾ ਨੂੰ ਪਤਾ ਕੀ ਹੈ, ਇੱਥੇ ਐਂ ਦੋ ਚਾਰ ਦਿਨ ਰਹੇ ਨੇ।
ਹਾਂ,
ਬਸ ਮੈਂ ਤਾਂ ਪਿੰਡ ਹੀ ਰਹਿਣਾ, ਪਿੰਡ ਹੀ ਰਹਿਣਾ।
ਉਹਨਾਂ ਦਿਲ ਨਹੀਂ ਲੱਗਦਾ ਨਾ, ਇੱਥੇ ਹੀ ਬੈਠੇ ਰਹੋ ਸੋਫੇ ਤੇ ਜਾਂ ਟੀਵੀ ਦੇਖੀ ਜਾਓ ਇੱਥੇ ਬੈਠੇ ਰਹੋ।
ਆਹੋ,
ਇਹ ਤਾਂ ਗੱਲ ਹੈ। ਉੱਥੇ ਵੀ ਤਾਂ ਪਾਪਾ ਅੱਜ ਕੱਲ ਫ੍ਰੀ ਨੇ।
ਮੈਂ ਤਾਂ ਕਿਹਾ ਮੈਂ ਘੁੰਮ ਫਿਰ ਲਿਆ ਕਰਾਂਗੇ ਆਪਾਂ, ਕਦੇ ਕਿਤੇ ਕਦੇ ਕਿਤੇ ਘੁੰਮ।
ਹੋਰ
ਕਹਿੰਦਾ ਨਾ ਨਾ, ਤੂੰ ਹੀ ਘੁੰਮ।
ਲੈ, ਇਹ ਕੋਈ ਗੱਲ ਬਣੀ?
ਕਹਿੰਦਾ ਅਸੀਂ ਤਾਂ ਐਂ ਸੋਚ ਰਹੇ ਤੂੰ ਅਮਰੀਕਾ ਚਲੀ ਗਈ ਬਸ।
ਸਹੀ ਗੱਲ ਹੈ।
ਹਾਂ।
ਉਹ ਆ ਗਈ ਮੇਰੀ ਗਾਗਲੂ ਮਗਲੂ ਓਏ, ਆ ਜਾਓ ਮੰਮੀ, ਆ ਨੀਚੇ ਕਰ ਦੋ।
ਕਾਕਾ ਜੀ,
ਕੋਈ ਨਹੀਂ।
ਮਿੱਟੂ, ਓ ਮੇਰਾ ਮਿੱਟੂ,
ਆ ਮਿੱਠੂ ਉੱਠ ਗਿਆ ਓਏ, ਉੱਠ ਗਿਆ
ਮਿੱਟੂ ਆਏ ਤੇ ਮਿੱਟੂ ਉੱਠ ਗਿਆ। ਮਿੱਟੂ,
ਓਏ ਸੋਹਣਿਆ, ਓਏ ਮੇਰੇ ਗੁਲਗੁਲੇ ਉੱਠ ਗਿਆ ਸੋਹਣੇ, ਓਏ ਹੋਏ ਓਏ ਹੋਏ ਓਏ ਹੋਏ
ਹੂੰ।
ਮਿੱਟੂ ਓਏ।
ਓਏ। ਤੁਹਾਡੀ ਚਾਹ ਕਿੱਥੇ ਕਿਰਨਾ?
ਲਿਆਉਣੀ ਆ, ਦਵਾਈ ਖਾਣੀ ਸੀ।
ਮੇਰੀ ਚਾਹ ਕਿੱਥੇ?
ਇਹ ਉੱਥੇ ਰੱਖ ਆਈ।
ਓਹੋ, ਮੈਂ ਵੀ ਰੱਖ ਆਇਆ ਉੱਥੇ। ਮੰਮੀ ਚੱਕ ਦੋਗੇ ਮੇਰੀ ਚਾਹ?
ਮੈਂ ਲਿਆ ਦਿੰਦੀ, ਕੋਈ ਨਹੀਂ। ਮੰਮੀ, ਤੁਸੀਂ ਬੈਠੇ ਰਹੋ, ਬੈਠੇ ਰਹੋ, ਮੈਂ ਆਪਣੀ ਵੀ ਦਵਾਈ ਖਾਣ ਜਾਣਾ ਨਾ।
ਚਲੋ।
ਅੱਛਾ, ਕੋਈ ਗੱਪੂ।
ਉਹ ਗੁੱਸਾ ਰੇ ਗੁੱਸਾ।
ਇੰਨਾ ਗੁੱਸਾ ਕਰਦਾ ਤੂੰ?
ਕਰਦੀ ਏ।
ਕਾਕੀ, ਇੰਨਾ ਗੁੱਸਾ ਕਰਦਾ ਹੈ ਕਾਕੀ?
ਇਹ ਚਾਹ ਪੀਏ ਯਾਰ, ਬੜੇ ਕੰਮ ਕਰਦੇ ਨੇ।
ਤੂੰ
ਤੁਸੀਂ ਮੈਨੂੰ ਕਹਿ ਰਹੇ ਸੀ ਨਾ ਤੂੰ ਜਾਣ ਕੇ ਗੇਮ ਖੇਡਣ ਦਾ ਮਾਰਾ ਆਏ ਐ। ਤੁਸੀਂ ਵੀ ਬੋਲ ਰਹੇ ਸੀ, ਕਿਰਨ ਵੀ, ਇੱਕ ਦੋਨੋਂ ਲੱਗੀਆਂ ਪਈਆਂ ਸੱਸਾਂ ਨੂੰ ਬੋਲਣ ਵਾਸਤੇ ਵੀ ਗੇਮ ਖੇਡਣ ਦਾ ਮਾਰਾ ਵਾਪਸ ਜਲਦੀ ਆ ਗਿਆ ਪਿੰਡ ਤੋਂ।
ਫਿਰ ਤੁਸੀਂ ਰਾਤੀ ਕੰਮ ਕਰਦੇ ਪਏ ਸੀ ਤੇ ਉਹ ਆਣ ਕੇ ਕਰ ਲੈਂਦੇ ਨਾ ਫਿਰ।
ਹਾਂ, ਤੇ ਹੋਰ ਕਿਸੇ ਤੇ ਹੋਰ ਕਿਸੇ
ਉਹ ਪਾਗਲ, ਮੇਰਾ ਕੰਮ ਰਾਤ ਨੂੰ ਹੀ ਸਟਾਰਟ ਹੋਣਾ ਸੀ।
ਤੂੰ ਰਾਤ ਨੂੰ ਬੈਠਾ ਰਹੇ?
ਹਾਂ, ਰਾਤੀ ਮੈਂ ਕਿੰਨੀ ਵਜੇ ਤੱਕ ਕੰਮ ਕਰਦਾ ਰਿਹਾ
ਕਿੰਨੀ ਦੇਰ?
ਕੰਮ ਕਰਦੇ ਰਹੇ ਨਾ ਲੈਪਟਾਪ ਤੇ।
ਪਤਾ? ਕਿੰਨੀ ਦੇਰ ਤੱਕ ਲੱਗਾ ਰਿਹਾ ਕੰਮ ਕਰਨ?
ਕਿੰਨੀ ਦੇਰ ਤੱਕ?
ਤੂੰ ਸਮਝ ਲਓ ਜਦੋਂ ਤੱਕ ਇਹ ਸੁੱਤੀ ਨਹੀਂ, ਮੈਂ ਕੰਮ ਹੀ ਕਰਦਾ ਰਿਹਾ।
ਅੱਛਾ।
1:30 ਵੱਜ ਹੀ ਗਿਆ ਸੀ ਮੈਨੂੰ। ਚਲੋ ਮੇਰਾ ਦੋਨੋਂ ਸੀ, ਦੋਨੋਂ ਖੇਡਦੇ ਵੀ ਰਹੇ, ਨਾਲ ਕੰਮ ਵੀ ਕਰਦਾ ਰਿਹਾ ਮੈਂ, ਮੈਨੂੰ ਇਹ ਡਬਲ ਫਾਇਦਾ ਹੋ ਗਿਆ ਨਾ।
ਹੈਂ ਕਾਕੇ, ਫਿਰ ਇੱਥੇ ਝੂਲੇ ਚ ਲੈ ਲਿਆ ਕਰ ਇਹਨੂੰ।
ਨਹੀਂ ਫਿਰ ਝੂਲਾ ਐਵੇਂ ਸੀ ਨਾ, ਠੰਡ ਲੱਗਣੀ ਸੀ ਇਹਨੂੰ ਥੱਲੇ।
ਹੈਂ ਕਾਕੇ?
ਮੈਨੂੰ ਐਵੇਂ ਫੀਲ ਜਿਹਾ ਹੋ ਰਿਹਾ ਸੀ ਕਿ ਮੈਂ ਕਿਹਾ ਅਸੀਂ ਬੈੱਡ ਤੇ ਸੁੱਤੇ ਪਏ ਹਾਂ, ਇਹ ਵਿਚਾਰੀ ਝੂਲੇ 'ਚ ਕਿਉਂ ਸੋਵੇ, ਹੈਨਾ?
ਹੋਰ ਕੀ।
ਫਿਰ ਤਾਂ ਕਰਕੇ ਨਾਲ ਮੇਰੇ ਸੁੱਤੀ ਰਹੀ, ਕਦੇ ਬਾਂਹ ਤੇ ਸੋ ਜਾਂਦੀ ਸੀ, ਫਿਰ ਮੈਂ ਉੱਠ ਜਾਂਦਾ ਸੀ, ਫਿਰ ਕੰਮ ਕਰਨ ਲੱਗ ਜਾਂਦਾ ਸੀ। ਮਤਲਬ ਕੱਲ ਰਾਤ ਤੁਸੀਂ ਮਤਲਬ ਬਹੁਤ ਦੋ ਤਿੰਨ ਉਲਝੇ ਹੋਏ ਕੰਮ ਕੀਤੇ ਨੇ।
ਓਏ ਓਏ, ਕੀ ਹੋ ਗਿਆ, ਕੀ ਹੋ ਗਿਆ? ਓਹੋ,
ਇਹ ਅਚਾਨਕ ਹੀ ਚੀਕ ਮਾਰਦੀ ਏ,
ਐਡਾ ਕੀ ਹੋ ਗਿਆ ਤੈਨੂੰ? ਵੇਖ ਤਾਂ ਸਹੀ।
ਇਰੀਟੇਟ ਹੋ ਰਹੀ ਹੈ ਕਿਸੇ ਗੱਲ ਤੋਂ।
ਹੈਂ, ਤੇਰੀ ਗੱਲਾਂ ਕਰ ਰਹੇ, ਤੇਰੀਆਂ ਗੱਲਾਂ ਕਰਨੇ ਪਏ ਤੇਰੀਆਂ।
ਹਾਂ ਬਾਬੂ, ਝੂਲਾ ਲੈ ਆਨੇ ਕਿਰਨ ਇੱਥੇ ਹੀ।
ਸਾਨੂੰ ਬੋਰ ਕਰ ਰਹੇ ਆ ਤੇ ਆਪ ਗੇਮ ਖੇਡ ਰਹੇ ਆ।
ਬ੍ਰਿਲੀਅੰਟ ਸੈਕਸ।
ਕੀ ਮਜ਼ਾ ਆਉਂਦਾ ਤੁਹਾਨੂੰ ਇਹਦੇ ਵਿੱਚ, ਹੈ ਦੱਸੋ? ਸਾਨੂੰ ਕੁਛ ਸਮਝ ਨਹੀਂ ਲੱਗਦੀ।
ਉਧਰ ਦੇਖੋ, ਉਧਰ ਦੇਖੋ। ਮਰੇ ਸ਼ਕਾ।
ਕਿਹਨੇ ਮਾਰੇ? ਇੰਡੀਆ ਨੇ?
ਇੰਡੀਆ, ਇਹ ਆਈਪੀਐਲ ਖੇਡ ਰਹੇ ਨੇ।
ਬਸ ਇਹੋ ਹੀ ਕੰਮ ਆ, ਹੋਰ ਕੀ ਆ। ਸਾਨੂੰ ਬੋਰ ਕਰ ਰਹੇ।
ਓ ਬਚਾਅ ਹੋ ਗਿਆ।
ਆਊਟ।
ਪਤਾ ਕਿੰਨਾ ਨਜ਼ਾਰਾ ਆਉਂਦਾ ਖੇਡਣ ਦਾ? ਕਰੀਅਰ ਖੇਡ ਰਿਹਾ ਮੈਂ, ਆਈਪੀਐਲ ਕਰੀਅਰ। ਸ਼ੁਭਮਨ ਗਿੱਲ ਦਾ ਖੇਡ ਰਿਹਾ।
ਤਾਂ ਖੇਡੋ।
ਤੁਹਾਨੂੰ ਕੁਝ ਨਹੀਂ ਪਤਾ ਇਹਦੇ ਬਾਰੇ, ਇਸ ਕਰਕੇ ਚੁੱਪ ਕਰਕੇ ਬੈਠੇ ਰਹੋ ਤੇ ਦੇਖਦੇ ਰਹੋ।
ਤੇ ਅਸੀਂ ਕੀ ਦੇਖੀਏ? ਸਾਨੂੰ ਮਜ਼ਾ ਹੀ ਨਹੀਂ ਆ ਰਿਹਾ, ਅਸੀਂ ਕੀ ਦੇਖੀਏ?
ਆਹ।
ਤਾਂ ਹੀ ਵੱਡਾ ਟੀਵੀ, ਵੱਡੀਆਂ ਗੇਮਾਂ ਚੁੱਕ ਕੇ ਲੈ ਆਏ, ਮੈਂ ਵੀ ਦੇਖਾਂ ਸਾਰਾ ਕੁਝ। ਹਾਂ।
ਵੱਡੇ ਵੱਡੇ ਟੀਵੀ, ਵੱਡੀਆਂ ਵੱਡੀਆਂ ਗੇਮਾਂ। ਤੁਸੀਂ ਕਿੱਥੇ ਚੱਲੇ ਹੋ?
ਉੱਪਰ।
ਜਾਓ ਤੁਸੀਂ ਛੱਤ ਤੇ ਜਾਓ, ਮੈਂ ਐਡੀਟਿੰਗ ਕਰ ਲਾਂ ਤੇ ਫਿਰ ਮੈਂ ਥੋੜੀ, ਕਿਸੇ ਨੇ ਆਉਣਾ, ਮੈਂ ਉਹਨਾਂ ਦੀ ਮੀਟਿੰਗ ਕਰਨੀ ਹੈ। ਉਸ ਤੋਂ ਪਹਿਲਾਂ ਮੈਂ ਗੇਮ ਖੇਡ ਲਾਂ ਆਪਣੀ।
ਨਹੀਂ ਨਹੀਂ ਨਹੀਂ, ਮੇਰੇ ਗੱਪੂ ਨਹੀਂ।
ਜਾ ਰਿਹਾ ਗੱਪੂ ਬਾਪੂ ਨੂੰ ਛੱਡ ਕੇ ਉੱਪਰ? ਕੱਲਾ ਕੱਲਾ ਜਾ ਰਿਹਾ ਗੱਪੂ, ਉੱਠ ਜਾ।
ਗੱਪੂ ਕਹਿੰਦੇ, ਗੱਪੂ ਨੂੰ ਫੇਰ ਕਾਲਾ ਕਰਨ ਜਾ ਰਹੇ।
ਕੋਈ ਗੱਲ ਨਹੀਂ, ਹੁਣ ਮੈਨੂੰ ਹਿਸਾਬ ਆ ਗਿਆ ਕਿ ਗੋਰੀ ਏ, ਇਹ ਗੋਰੀ ਹੋ ਜਾਂਦੀ ਹੁੰਦੀ ਏ।
ਹੁਣ ਧੁੱਪਾਂ ਲਵਾ ਲਵਾ ਕਾਲਾ ਕਰਤਾ ਸੀ ਇਹਨੂੰ।
ਧੁੱਪਾ ਜ਼ਰੂਰੀ, ਕੋਈ ਗੱਲ ਨਹੀਂ, ਲਵਾਓ ਧੁੱਪ ਇਹਨੂੰ ਥੋੜੀ ਜਿਹੀ ਹੋਰ। ਜਾਓ, ਆ ਜਾਓ ਫਿਰ ਟਾਈਮ ਸੇ, ਠੀਕ ਹੈ? Okay, bye.
Bye.
ਚਲੋ ਦੋਸਤੋ, ਮੇਰੇ ਵੱਲੋਂ ਵੀ ਬਾਏ।